ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਤੇ 12 ਸਾਲ ਪਹਿਲਾਂ ਇੱਕ ਮਾਮਲਾ ਜਿਹੜਾ ਦਰਜ ਹੋਇਆ ਸੀ, ਉਹਦਾ ਇੱਕ ਬਹੁਤ ਵੱਡਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਨ ਜਾ ਰਿਹਾ, ਜਿਹਦੇ ਵਿੱਚ Ranjit singh dhadrian wale ਦੇ ਪਿੱਛੇ ਦੀ ਕਹਾਣੀ ਰਚਣ ਵਾਲਾ ਕੌਣ ਹੈ ਤੇ ਕੁੜੀ ਨੂੰ, ਜਿਹੜੀ ਕੁੜੀ ਦਾ ਉਹਦੇ ਉੱਤੇ ਇਲਜ਼ਾਮ ਲੱਗਿਆ, ਉਸ ਕੁੜੀ ਨੂੰ ਜ਼ਹਿਰ ਖਵਾਉਣ ਵਾਲੇ ਬੰਦੇ ਦਾ ਪਤਾ ਲੱਗ ਚੁੱਕਿਆ, ਜਿਹੜਾ ਕਿ ਉਸਨੇ ਜ਼ਹਿਰ ਖਵਾਇਆ ਔਰ ਜਿਹੜੇ ਇਲਜ਼ਾਮ ਨੇ ਉਹ ਸਿੱਧੇ Ranjit singh dhadrian wale ਤੇ ਲਾ ਦਿੱਤੇ ਨੇ। ਔਰ ਹੁਣ ਮੈਂ ਤੁਹਾਨੂੰ ਇਹਦੀ ਸਾਜ਼ਿਸ਼ ਦਾ ਜਿਹੜਾ ਪਰਦਾਫਾਸ਼ ਕਰਨਾ, ਉਹ ਵੀ ਤੁਹਾਡੇ ਸਾਹਮਣੇ ਕਰਨ ਜਾ ਰਿਹਾ। ਜਿਹੜਾ ਕਿ ਇੱਕ ਸ਼ਖਸ ਹੈ, ਉਹਨੂੰ ਕੁਝ ਲੋਕ ਤਾਂ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਸਾਡੇ ਪੰਜਾਬ ਦੇ ਲੋਕ, ਜਿਨ੍ਹਾਂ ਨੇ ਉਹਦੀ ਆਵਾਜ਼ ਵੀ ਤੁਸੀਂ ਪਹਿਚਾਣੋਗੇ। ਪਹਿਲਾਂ ਮੈਂ ਤੁਹਾਨੂੰ ਇਹਦੀ ਆਡੀਓ ਕਲਿੱਪ ਸੁਣਾਉਂਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਬੰਦਾ ਵੀ ਦਿਖਾਉਂਗਾ, ਕਿਉਂਕਿ ਸੰਗਤ ਅਕਸਰ ਮੈਨੂੰ ਲੱਗਦਾ ਜਿਵੇਂ ਬਹੁਤ ਸਾਰੀ ਸੰਖਿਆ ਦੇ ਵਿੱਚ ਇਹਨੂੰ ਜਾਣਦੀ ਹੈ। Ranjit singh dhadrian wale ਦੇ ਨਾਲ ਜਗ੍ਹਾ ਜਗ੍ਹਾ ਦੇ ਵਿੱਚ ਉਸ ਬੰਦੇ ਨੂੰ ਕਈ ਬੰਦਿਆਂ ਨੇ ਦੇਖਿਆ ਵੀ ਹੋਣਾ ਔਰ ਕਈ ਬੰਦੇ ਇਹਨੂੰ ਕਰੀਬੀ ਤੋਂ ਨੇੜਿਓਂ ਵੀ ਜਾਣਦੇ ਹੋਣਗੇ। ਪਰ ਜਿਹੜਾ ਹੁਣ ਇਹ ਬੰਦਾ, ਇਹਨੇ ਕਿਉਂ ਕਹਾਣੀ ਰਚੀ, ਕਿਉਂ ਇਹ ਸਾਰਾ ਮਾਮਲਾ ਕੀਤਾ? ਦੇਖੋ, ਪਰਮੇਸ਼ਵਰ ਦਵਾਰ ਦੇ ਵਿੱਚ ਉਹ ਕੁੜੀ ਆਉਂਦੀ ਹੈ, ਤਾਂ ਇੱਕ ਮੈਂ ਤੁਹਾਨੂੰ ਇਹਦੇ ਪਿੱਛੇ ਦੀ ਕਹਾਣੀ ਦੱਸੂਗਾ, ਜਿਹੜੀ ਕਿ ਵਜ੍ਹਾ ਕੀ ਸੀ, ਕਿਉਂ ਆਉਂਦੀ ਸੀ, ਉਹ ਅੱਜ ਤੱਕ ਪੂਰੀ ਗੱਲ ਖੁੱਲੀ ਨਹੀਂ ਹੈ। ਪਰ ਇਹ ਬੰਦਾ ਜਿਹੜੀ ਪੂਰੀ ਗੱਲ ਖੋਲੂਗਾ, ਕਿਉਂਕਿ ਇਸੇ ਦੇ ਮੂੰਹੋਂ ਤੁਸੀਂ ਸੁਣੋਗੇ ਕਿ ਆਖਰ ਉਹ ਕੁੜੀ ਦਾ ਮਾਮਲਾ ਕੀ ਸੀ। ਪਰ ਇਹਦੇ ਪਿੱਛੇ ਦੀ ਕਹਾਣੀ ਲਿਖਣ ਵਾਲਾ ਦਰਅਸਲ ਇਹ ਬੰਦਾ ਹੀ ਸੀ। Ranjit singh dhadrian wale ਨੂੰ ਕੋਰਟ ਚਾਹੇ ਕਿੰਨੀ ਮਰਜ਼ੀ ਰਾਹਤ ਦੇ ਦੇ, ਪਰ ਨਹੀਂ, ਕਿਉਂਕਿ ਇਸ ਬੰਦੇ ਨੇ ਉਹ ਮੁਹਿੰਮ ਸਿਰਜੀ ਹੈ ਕਿ ਢੱਡਰੀਆਂ ਵਾਲੇ ਸੰਤ ਨੂੰ ਮੈਂ ਜੇਲ੍ਹ ਕਰਵਾ ਕੇ ਹੀ ਛੱਡਣੀ ਹੈ। ਇੱਕ ਨਹੀਂ, ਕਈ ਸਾਰੇ ਬੰਦੇ ਨੇ, ਪਰ ਮੇਨ ਮੁੱਖ ਇਹ ਬੰਦਾ ਜਿਹਨੂੰ ਤੁਸੀਂ ਬਹੁਤ ਸਾਰੇ ਸਾਥੀ ਜਾਣਦੇ ਵੀ ਹੋ, ਪਰ ਕਈ ਲੋਕ ਆ ਜਿਹੜੇ ਉਹ ਨਹੀਂ ਵੀ ਜਾਣਦੇ ਹੁੰਦੇ। ਤਾਂ ਇਸ ਕਰਕੇ ਮੈਂ ਇਹਦਾ ਚਿਹਰਾ ਵੀ ਦਿਖਾਉਣ ਜਾ ਰਿਹਾ। ਜਿਹੜੀ ਇਹਦੀ ਆਡੀਓ ਕਲਿੱਪ ਆ, ਪਹਿਲਾਂ ਤੁਹਾਨੂੰ ਮੈਂ ਇਹ ਸੁਣਾਉਣਾ, ਉਸ ਤੋਂ ਬਾਅਦ ਜਿਹੜੀ ਇਹਦੀ ਵੀਡੀਓ ਆ ਉਹ ਵੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਤਾਂ ਪਹਿਲਾਂ ਤੁਸੀਂ ਇਸ ਦੀ ਆਡੀਓ ਕਲਿੱਪ ਸੁਣੋ। ਸੁਣੋ।
ਕੇਸ ਪੁਰਾਣਾ ਆ। ਜਦੋਂ ਕੇਸ ਪੁਰਾਣੇ ਦੀ ਆਪਾਂ ਗੱਲ ਕਰਦੇ ਆ, ਯਾਨੀ 12 ਸਾਲ ਪੁਰਾਣਾ ਕੇਸ ਆ ਇਹ। ਅਪ੍ਰੈਲ 22, 2012 ਵਾਲੇ ਦਿਨ ਇਹ ਘਟਨਾ ਹੁੰਦੀ ਹੈ, ਜਦੋਂ ਇਹਦੇ ਡੇਰੇ ਦੇ ਬਾਹਰ, ਇਹਦੇ ਕਹਿਣ ਦੇ ਮੁਤਾਬਕ ਵੀ ਇੱਕ ਕੋਈ ਲੇਡੀ ਸੀ, ਉਹ ਸੁਸਾਈਡ ਕਰ ਲੈਂਦੀ ਹੈ। ਢੱਡਰੀਆਂ ਵਾਲੇ ਨੇ ਇਹ ਜਦੋਂ ਇਹ FIR ਦੇ ਬਾਰੇ ਸਾਰੇ ਅਖਬਾਰਾਂ 'ਚ, ਮੀਡੀਆ 'ਚ ਖਬਰ ਆ ਗਈ ਤੇ ਇਹਨੇ ਸਫਾਈ ਵੀ ਦਿੱਤੀ ਹੈਗੀ ਅੱਜ ਆਪਣੇ ਚੈਨਲ ਤੇ, ਮੈਂ ਉਹ ਵੀ ਚਲਾਉਂਗਾ ਬੈਕਗ੍ਰਾਉਂਡ ਦੇ ਵਿੱਚ। ਜਦੋਂ ਕੇਸ ਪੁਰਾਣਾ ਕਹਿੰਦੇ ਆਪਾਂ, ਉਦੋਂ ਤਾਂ ਐਂ ਲੱਗਦਾ ਹੈਗਾ ਵੀ ਇਹ ਜਾਣਬੁੱਝ ਕੇ ਇਹਨੂੰ ਫਸਾਇਆ ਜਾ ਰਿਹਾ ਵੀ 12 ਸਾਲ ਪੁਰਾਣਾ ਕੇਸ ਆ ਤੇ 12.5 ਸਾਲ ਇਹ ਮੈਂ ਕਹਾਂ ਤੇ ਇਹ ਅੱਜ ਕੱਢ ਕੇ ਕਿਉਂ ਲਿਆਂਦਾ ਜਾ ਰਿਹਾ ਹੈ। ਪਰ ਜਦੋਂ ਕੇਸ ਨੂੰ ਆਪਾਂ ਡਿਟੇਲ ਦੇ ਵਿੱਚ ਘੋਖਦੇ ਹਾਂ ਤੇ ਲੱਗਦਾ ਵੀ ਉਸ ਵੇਲੇ ਇਹਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਬੜੀ ਇਹ ਕਹ ਲਓ ਜ਼ੋਰ ਪਾ ਕੇ ਜਿਹੜਾ ਉਹਦਾ ਲੇਡੀ ਕੁੜੀ, ਉਸ ਕੁੜੀ ਸੀਗੀ ਖੈਰ ਉਹ, ਤੇ ਉਹ ਮਤਲਬ ਕਿ ਉਹਦੇ ਪਰਿਵਾਰ ਨੇ, ਉਹਦੇ ਭਰਾ ਨੇ, ਇਸ ਵੇਲੇ ਸਾਹਿਬ ਸਿੰਘ ਉਹਦਾ ਨਾਂ ਆ, ਕੈਥਲ ਹਰਿਆਣੇ ਦਾ ਉਹ ਵਾਸੀ ਆ, ਤੇ ਉਹਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ ਵੀ ਇਹ ਕੇਸ ਉਦੋਂ ਰਫਾ ਦਫਾ ਕੀਤਾ ਗਿਆ ਤੇ ਇਹਦੀ FIR ਦਰਜ ਕੀਤੀ ਜਾਵੇ। ਕਿਉਂ? ਕਿਉਂਕਿ ਉਸ ਵੇਲੇ ਇਸ ਕੇਸ ਦੀ FIR ਦਰਜ ਹੋਈ ਨਹੀਂ। ਤੇ ਜਿਹੜਾ ਪੰਜਾਬ ਦਾ, ਆਪਣੇ ਪੰਜਾਬ ਤੇ ਹਰਿਆਣੇ ਦਾ ਹਾਈ ਕੋਰਟ ਦਾ ਹੈਗਾ ਚੀਫ ਜਸਟਿਸ, ਤੇ ਉਹਨੇ ਬੜੀ ਸਖਤ ਇਹਨੂੰ ਚੇਤਾਵਨੀ ਦਿੱਤੀ ਹੈ ਪੰਜਾਬ ਦੇ DGP ਗੌਰਵ ਯਾਦਵ ਨੂੰ ਵੀ ਕੇਸ ਰਜਿਸਟਰ ਕਰਕੇ FIR ਤੇ ਐਫੀਡੇਵਿਟ ਪੇਸ਼ ਕਰ। ਤੇ ਉਹਨੇ DGP ਨੇ ਐਫੀਡੇਵਿਟ ਦਿੱਤਾ ਆ ਹਾਈ ਕੋਰਟ ਦੇ ਵਿੱਚ, ਤੇ ਉਹਦੇ ਆਧਾਰ ਤੇ ਇਹ ਜਾਣਕਾਰੀ ਹੈ ਜਿਹੜੀ ਮੈਂ ਇਕੱਠੀ ਕੀਤੀ ਹੈ। ਤੇ ਆਪਾਂ ਪਹਿਲਾਂ ਢੱਡਰੀਆਂ ਵਾਲੇ ਦਾ ਵਰਸ਼ਨ ਸੁਣ ਲਈਏ, ਇਹ ਕੀ ਕਹਿੰਦੇ ਨੇ ਭਾਈ ਸਾਹਿਬ, ਤੇ ਫਿਰ ਮੈਂ ਦੱਸਦਾ ਆ ਰੋਕ ਰੋਕ ਕੇ ਜਿੱਥੇ ਢੱਡਰੀਆਂ ਵਾਲੇ ਭਾਈ ਸਾਹਿਬ ਨੇ ਜਿਹੜੀ ਇਹ 9 ਦਸੰਬਰ 2024 ਵਾਲੇ ਦਿਨ ਆਪਣੇ ਚੈਨਲ ਤੋਂ ਸਫਾਈ ਦਿੱਤੀ ਹੈ, ਉਹ 'ਚ ਕਮੀਆਂ ਕਿੱਥੇ ਨੇ?
ਗੱਲ ਇਹ ਆ ਪੰਜਾਬੀਓ ਕਿ ਜਿਹੜਾ ਇਹ ਬੰਦਾ, ਮੈਂ ਦਰਅਸਲ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਇਸ ਬੰਦੇ ਦਾ ਚਿਹਰਾ ਦਿਖਾਉਣ ਦਾ ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਉਹ ਮੈਂ ਦਿਖਾਊਂਗਾ। ਪਰ ਗੱਲ ਕੀ ਆ ਨਾ ਵੀ ਹੁਣ ਜਿਹੜੇ ਬੰਦੇ ਦੀ ਇਹ ਚਾਲ ਹੈ, ਉਹ ਬੰਦਾ ਕੌਣ ਹੈ? ਇੱਕ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕਈ ਸਾਰੇ ਬੰਦੇ ਨੇ। ਔਰ ਇਹ ਬੰਦਿਆਂ ਦੀ ਸਾਜ਼ਿਸ਼ ਕੀ ਹੈ? ਢੱਡਰੀਆਂ ਵਾਲੇ ਸੰਤ ਨੂੰ, Ranjit singh dhadrian wale ਸੰਤ ਨੂੰ ਜੇਲ੍ਹ ਤੱਕ ਦਾ ਰਸਤਾ ਦਿਖਾ ਦੇਣਾ। ਤਾਂ ਜਿਹੜੀ ਇੱਕ ਨਵੀਂ ਵੀਡੀਓ ਜਾਰੀ ਹੋਈ ਹੈ, ਉਹ ਵੀ ਤੁਸੀਂ ਸੁਣੀ ਹੋਣੀ ਹੈ। ਉਹਦੇ ਵਿੱਚ ਇੱਕ ਸ਼ਬਦ ਕਿਹਾ ਸੰਤ Ranjit singh dhadrian wale ਨੇ ਕਿ ਅਸੀਂ ਕੱਟੀ ਕੱਟਾ ਜੋ ਮਰਜ਼ੀ ਵੀ ਹੈ ਕੱਢ ਹੀ ਲਓ, ਤੇ ਮੈਂ ਤੁਹਾਡੇ ਸਾਹਮਣੇ ਪੇਸ਼ ਹਾਂ। ਦੀਵਾਨ ਦੇ ਵਿੱਚ ਮੈਂ ਆਪਦੇ ਜਿਹੜੇ ਕਿ ਵੱਡੇ ਦੀਵਾਨ ਵੀ ਸਜਾਏ ਜਾਣਗੇ, ਉੱਥੇ ਬਹੁਤ ਸਾਰੀਆਂ ਕਥਾਵਾਂ ਵੀ ਚੱਲਣਗੀਆਂ। ਉਹਦੇ ਵਿੱਚ ਇੱਕ ਸ਼ਬਦ ਹੋਰ ਵੀ ਕਿਹਾ, ਕਿਹੜਾ? ਜਿਹੜਾ ਕਿ ਉਹ ਕਹਿੰਦਾ ਵੀ ਮੇਰੇ ਤੇ ਅਲੱਗ-ਅਲੱਗ ਨਿਊਜ਼ ਦੇ ਉੱਤੇ ਬਹੁਤ ਸਾਰੇ ਚੈਨਲਾਂ ਵੱਲੋਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਤੇ ਮੇਰੇ ਉੱਤੇ ਪੂਰੇ ਦਾ ਪੂਰਾ ਯਾਨੀ ਫੋਕਸ ਕੀਤਾ ਜਾ ਰਿਹਾ ਵੀ ਇਹਨੂੰ ਅਸੀਂ ਜੇਲ੍ਹ ਤੱਕ ਦਾ ਰਸਤਾ ਦਿਖਾ ਦਈਏ। ਤੇ ਉਹ ਕਹਿੰਦਾ ਵੀ ਜਿਹੜੇ ਬੰਦੇ ਨੇ ਦੋਸ਼ ਨਾ ਕੀਤੇ ਹੋਣ ਤੇ ਉਹਨੂੰ ਤਾਂ ਭਾਈ ਜੇਲ੍ਹਾਂ ਦੇ ਵਿੱਚ ਵੀ ਬੜੇ ਆਰਾਮ ਦੀ ਨੀਂਦ ਆਊਗੀ, ਪਰ ਤੁਸੀਂ ਜਿਹੜੇ ਤੁਸੀਂ ਲੋਕ ਹੋ, ਤੁਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ। ਤਾਂ ਮੈਂ ਤੁਹਾਨੂੰ ਹੁਣ ਇਹ ਪਹਿਲਾਂ ਬੰਦਾ ਦਿਖਾਊਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਹੋਰ ਵੀ ਚਰਚਾ ਕਰਨੀ ਹੈ ਤੇ ਇੱਕ ਬੰਦੇ ਦਾ ਹੋਰ ਜਿਹੜਾ ਵੀਡੀਓ ਉਹ ਵੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਊਂਗਾ। ਬਹੁਤ ਸਾਰੇ ਬੰਦੇ ਨੇ, ਇੱਕ ਇਹਦਾ ਵਾਕਈ ਨਿੱਜੀ ਬੰਦਾ ਜਿਹੜਾ ਢੱਡਰੀਆਂ ਵਾਲੇ ਸੰਤ ਦੇ ਨਾਲ ਸਾਜ਼ਿਸ਼ ਖੇਡ ਰਿਹਾ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਪਹਿਲਾਂ ਇਹਨੂੰ ਦੇਖ ਲਓ ਕੌਣ ਹੈ।
ਕਮੀਆਂ ਕਿੱਥੇ?
ਦੇਖੋ।
ਇਹ ਦਰਅਸਲ ਬੰਦਾ ਕੋਈ ਹੋਰ ਨਹੀਂ, ਬਲਕਿ ਇੱਕ ਨਿਊਜ਼ ਚੈਨਲ ਵਾਲਾ ਬੰਦਾ ਹੈ। ਇਸ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਆਪਣੇ ਚੈਨਲ ਤੇ। ਢੱਡਰੀਆਂ ਵਾਲੇ ਸੰਤ ਨੂੰ ਲੈ ਕੇ ਇੱਕ ਇਸ ਤਰ੍ਹਾਂ ਪੇਸ਼ ਕਰ ਰਹੇ ਨੇ ਜਿਵੇਂ ਕਿ ਦੋਸ਼ੀ ਉਹਨਾਂ ਦਾ ਨਹੀਂ, ਕੁੜੀ ਵਾਲਿਆਂ ਦਾ ਨਹੀਂ, ਇਹਨਾਂ ਦਾ ਦੋਸ਼ੀ ਹੋਵੇ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਜਿਹੜਾ ਇਹ ਖੁਲਾਸਾ ਕੀਤਾ, ਤਾਂ ਹੁਣ ਮੇਰੀ ਇੱਕ ਹੋਰ ਅਪੀਲ ਹੈ ਮੇਰਾ ਵੀਰ, ਇਸ ਵੀਡੀਓ ਨੂੰ ਸ਼ੇਅਰ ਤਾਂ ਤੁਸੀਂ ਕਰਨਾ ਹੀ ਹੈ, ਪਰ ਜਿਹੜੇ ਇਹੋ ਜਿਹੇ ਚੈਨਲਾਂ ਵਾਲੇ ਨੇ ਉਹਨਾਂ ਦੇ ਬਾਰੇ ਤੁਹਾਡੀ ਕੀ ਵਿਚਾਰ ਚਰਚਾ, ਇਹ ਤੁਸੀਂ ਕਮੈਂਟਾਂ ਦੇ ਵਿੱਚ ਲਿਖੋਗੇ। ਔਰ ਦੂਜਾ ਨੰਬਰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿੰਨੇ ਲੋਕ ਤੁਸੀਂ ਢੱਡਰੀਆਂ ਵਾਲੇ ਸੰਤ ਦੇ ਨਾਲ ਜੁੜੇ ਹੋ, ਉਹਨਾਂ ਲੋਕਾਂ ਨੇ ਤਾਂ ਦੇਖੋ ਆਪਣਾ ਫਰਜ਼ ਨਿਭਾਉਣਾ ਹੀ ਹੈ, ਮੈਨੂੰ ਉਮੀਦ ਹੈ। ਪਰ ਜਿਹੜੇ ਲੋਕ ਨਹੀਂ ਵੀ ਜੁੜੇ, ਕੱਲੀ ਇਨਸਾਨੀਅਤ ਰੱਖਦੇ ਨੇ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ, ਤਾਂ ਕਿ ਜਿਹੜੇ ਬਿਲਕੁਲ ਬੇਹੁਦਾ ਗਲਤ ਗੱਲਾਂ ਕੀਤੀਆਂ ਜਾ ਰਹੀਆਂ ਨੇ, ਚੈਨਲਾਂ ਦੁਆਰਾ ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਹਾਲਾਂਕਿ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਗੱਲ ਪੇਸ਼ ਹਾਲੇ ਤੱਕ ਤਾਂ ਨਹੀਂ ਹੋਈ, ਅੱਜ ਹੋ ਜੇ ਕੱਲ੍ਹ ਹੋ ਜੇ, ਉਹ ਕਹਿ ਨਹੀਂ ਸਕਦੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ, ਇਹ ਤੁਸੀਂ ਵੀ ਜਾਣਦੇ ਹੋ। ਤਾਂ ਪੰਜਾਬੀਓ, ਮੇਰੀ ਹੁਣ ਇੱਕ ਅਪੀਲ ਹੈ, ਵੱਧ ਤੋਂ ਵੱਧ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ, ਨਾ ਕਿ ਵੈਸੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਮੇਰਾ ਵੀਰ, ਤਾਂ ਕਿ ਹਰ ਇੱਕ ਬੰਦੇ ਕੋਲ ਇਹ ਵੀਡੀਓ ਚਲੀ ਜਾਵੇ। ਤਾਂ ਕਿ ਆਪਣੇ ਲੋਕਾਂ ਤੱਕ ਇਹ ਸੁਨੇਹਾ ਜਿਹੜਾ ਕਿ ਪਹੁੰਚ ਸਕੇ, ਸੱਚ ਕੀ ਹੈ, ਚੈਨਲ ਕੀ ਪਰੋਸ ਰਹੇ ਨੇ ਵਾਕਈ, ਇਹ ਜ਼ਰੂਰੀ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟਾਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ ਟਾਕ।